ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੂਬਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਮਜ਼ਦੂਰ ਦੁਕਾਨਾਂ ਵਾਲੇ ਵੀਰ ਜਿੰਦਾਬਾਦ! ਸਾਰੇ ਮਿਹਨਤ ਕਰਨ ਵਾਲੇ ਜਿੰਦਾਬਾਦ! ਉਹ ਸਾਰੇ ਮਿਹਨਤ ਕਰਨ ਵਾਲੇ ਜਿੰਦਾਬਾਦ! ਉਹ ਵਿਹਲੜ ਲੋਕ ਮੁਰਦਾਬਾਦ! ਲੁਟੇਰੀ ਜਮਾਤ ਮੁਰਦਾਬਾਦ! ਉਹ ਲੜਾਂਗੇ ਜਾਂ ਜੀਵਾਂਗੇ, ਆਪਣੇ ਹੱਕਾਂ ਦੀ ਰਾਖੀ ਕਰਾਂਗੇ, ਆਪਣੇ ਖੇਤਾਂ ਦੀ ਰਾਖੀ ਕਰਾਂਗੇ।
ਨਕਲੀ ਆਜ਼ਾਦੀ ਦਾ ਜਸ਼ਨ ਮਨਾ ਰਹੇ ਆ। ਇਹ ਜਿਹੜੀ ਆਜ਼ਾਦੀ ਆ, ਇਹਨੇ ਦਸ ਲੱਖ ਤੋਂ ਵੱਧ ਐਸ ਸਰਹੱਦ ਤੇ ਸਾਡੇ ਲੋਕਾਂ ਦੀਆਂ ਜਾਨਾਂ ਲਈਆਂ ਨੇ। ਇਸ ਕਰਕੇ ਇਹ ਆਜ਼ਾਦੀ ਜਿਹੜੀ ਆ, ਇਹ ਝੂਠੀ ਆ। ਇਹ ਲੋਕ ਸਰਮਾਏਦਾਰਾਂ ਦੇ ਹੱਕ 'ਚ ਭੁਗਤਣ ਵਾਲੇ ਲੋਕ ਇਕੱਠੇ ਹੋਏ ਆ। ਇਹ ਉਹਨਾਂ ਦੇ ਹੱਕ 'ਚ ਨੀਤੀਆਂ ਘੜਨ ਵਾਲੇ ਲੋਕ ਇਕੱਠੇ ਹੋਏ ਆ।
ਜਿੱਦਣ ਕਿਸਾਨ ਖਤਮ ਹੋ ਗਿਆ, ਮਜ਼ਦੂਰ ਨੇ ਕਿਹਨੇ ਪੁੱਛਣਾ ਇੱਥੇ? ਆਹ ਦੁਕਾਨਦਾਰ ਥੋੜੇ ਸੁਣਦੇ ਹੋਣਗੇ। ਕੋਈ ਦੁਕਾਨ ਤੇ ਜੇ ਪੈਸਾ ਹੀ ਨਾ ਸਾਡੇ ਕੋਲ ਹੋਇਆ ਤਾਂ ਅਸੀਂ ਦੁਕਾਨ ਤੇ ਕੀ ਕਰਨ ਜਾਵਾਂਗੇ? ਜੇ ਸਾਡੇ ਕੋਲ ਪੈਸਾ ਹੀ ਨਾ ਹੋਇਆ, ਜਾਵਾਂਗੇ ਆਪਾਂ ਬ- ਬ- ਬਾਜ਼ਾਰਾਂ 'ਚ? ਜੇ ਪੈਸਾ ਹੀ ਨਾ ਹੋਇਆ ਤਾਂ ਲੈ ਲਾਂਗੇ ਇਹਨਾਂ ਦੀ ਗੱਡੀਆਂ। ਜੇ ਪੈਸਾ ਹੀ ਨਾ ਹੋਇਆ ਤਾਂ ਪਾ ਲਾਂਗੇ ਕੱਪੜੇ, ਅਸੀਂ ਆਖਾਂਗੇ ਉਦਾਂ ਹੀ ਗੁਜ਼ਾਰੇ ਕਰ ਲਾਂਗੇ ਫਿਰ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਛੱਬੀ ਜਨਵਰੀ ਦੇ ਮੌਕੇ ਫਤਿਹਗੜ ਚੂੜੀਆਂ 'ਚ ਆਪਣੀਆਂ ਮੰਗਾਂ ਨੂੰ ਲੈ ਕੇ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਜੋ ਵੱਖ-ਵੱਖ ਪਿੰਡਾਂ 'ਚ ਹੁੰਦਾ ਹੋਇਆ ਵਾਪਸ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਵਿਖੇ ਹੀ ਸਮਾਪਤ ਹੋਵੇਗਾ। ਇਸ ਮੌਕੇ ਵੱਖ-ਵੱਖ ਕਿਸਾਨ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਦ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ। ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਉਹਨਾਂ ਦੀਆਂ ਮੰਗਾਂ ਮੰਨ ਕੇ ਵੀ ਜਿਹੜੀਆਂ ਵਾ ਉਹ ਲਾਗੂ ਨਹੀਂ ਕਰ ਰਹੀ। ਉਹਨਾਂ ਨੇ ਕਿਹਾ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਦ ਤੱਕ ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ। ਉਹਨਾਂ ਨੇ ਕਿਹਾ ਕਿ ਉਹ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਵੀ ਕਾਫੀ ਚਿੰਤਤ ਹਨ ਅਤੇ ਮੋਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਦ ਤੱਕ ਇਹ ਸੰਘਰਸ਼ ਉਹਨਾਂ ਦਾ ਜਾਰੀ ਰਹੇਗਾ। ਵੱਖ-ਵੱਖ ਕਿਸਾਨ ਆਗੂਆਂ ਨਾਲ ਗੱਲਬਾਤ ਕਰ। ਟਰੈਕਟਰ ਮਾਰਚ ਜਿਹੜਾ ਵਾ ਛੱਬੀ ਜਨਵਰੀ ਦੇ ਮੌਕੇ ਕਿਸਾਨਾਂ ਵੱਲੋਂ ਕੱਢਿਆ ਜਾ ਰਿਹਾ ਜ਼ਬਰਦਸਤ ਫਤਿਹਗੜ੍ਹ ਚੂੜੀਆਂ 'ਚ, ਕੀ ਕਹਿੰਦੇ?
ਵੇਖੋ ਜੀ, ਅੱਜ ਬਾੜ ਸਾਹਿਬ ਜਿਹੜਾ ਟਰੈਕਟਰ ਮਾਰਚ ਕਰ ਰਹੇ ਆ, ਇਹ ਸਾਰੇ ਭਾਰਤ 'ਚ ਅੱਜ ਜਿਹੜਾ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਹੋ ਰਿਹਾ ਆ, ਜਿਹੜਾ ਅਸੀਂ ਇੱਥੇ ਚਾਰ ਕਿਸਾਨ ਜਥੇਬੰਦੀਆਂ ਵੱਲੋਂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕਿਰਤੀ ਕਿਸਾਨ ਯੂਨੀਅਨ ਪੰਜਾਬ ਤੇ ਜਮਹੂਰੀ ਕਿਸਾਨ ਸਭਾ ਵੱਲੋਂ ਫਤਿਹਗੜ੍ਹ ਚੂੜੀਆਂ ਦੀ ਦਾਣਾ ਮੰਡੀ 'ਚ ਕਰ ਰਹੇ ਆ। ਇਹਦੇ ਪਿੱਛੇ ਵੇਖੋ ਗੱਲ ਇਹ ਆ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਮੋਦੀ ਸਰਕਾਰ ਨੇ ਪਹਿਲਾਂ ਤਿੰਨ ਖੇਤੀ ਕਾਨੂੰਨ ਲੈਂਦੇ ਲੈ ਕੇ ਆਈ ਸੀ, ਜਿਹਨੂੰ ਆਪਾਂ ਕਾਲੇ ਕਾਨੂੰਨ ਕਹਿੰਦੇ ਸਾਂ। ਉਹ ਪੰਜਾਬ ਹਰਿਆਣੇ ਦੇ ਲੋਕਾਂ ਨੇ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲੜ ਕੇ ਸੱਤ ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਦੇ ਕੇ ਰੱਦ ਕਰਵਾਏ ਸੀ। ਤੇ ਉਸ ਸਮੇਂ ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਮੋਦੀ ਸਰਕਾਰ ਮੰਨ ਗਈ ਸੀ, ਪਰ ਉਹਨਾਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ। ਉਹਨਾਂ ਮੰਗਾਂ ਨੂੰ ਲੈ ਕੇ ਮੁੜ ਜਿਹੜਾ ਮੋਰਚਾ ਲੱਗਾ ਸ਼ੰਭੂ ਤੇ ਖਨੌਰੀ। ਇਸੇ ਤਰ੍ਹਾਂ ਹੀ ਮੋਦੀ ਸਰਕਾਰ ਜਿਹੜੇ ਪਹਿਲੇ ਤਿੰਨ ਕਾਨੂੰਨ ਸੀ, ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨ ਵਾਸਤੇ ਇੱਕ ਨਵਾਂ ਖੇਤੀ ਖਰੜਾ ਲੈ ਕੇ ਆਈ ਹੈ। ਉਹ ਵੀ ਜਿਹੜੀ ਅਸੀਂ ਸਮਝਦੇ ਵੀ ਬਹੁਤ ਸਾਰੀ ਘਾਤਕ ਆ। ਉਹਨੇ ਅੱਜ ਜਿੱਥੇ ਅਸੀਂ ਖਲੋਤੇ ਆ, ਇਹ ਦਾਣਾ ਮੰਡੀਆਂ ਜਿਹੜੀਆਂ ਉਹਨਾਂ ਨੇ ਖਤਮ ਕਰ ਦੇਣੀਆਂ ਨੇ। ਇਹ ਇਕੱਲੀ ਕਿਸਾਨੀ ਨੂੰ ਸੱਟ ਨਹੀਂ ਵੱਜਣੀ, ਇਹ ਪੱਲੇਦਾਰਾਂ ਨੂੰ, ਆੜ੍ਹਤੀਆਂ ਨੂੰ, ਮਜ਼ਦੂਰਾਂ ਨੂੰ, ਟਰਾਂਸਪੋਰਟਰਾਂ ਨੂੰ, ਇਹ ਸਾਰਿਆਂ ਨੂੰ ਜਿਹੜਾ ਨਾ ਅਸਲ 'ਚ ਉਹ ਇਹ ਕਿੱਤੇ 'ਚੋਂ ਕੱਢਣਾ ਚਾਹੁੰਦੀ ਆ। ਤੇ ਇਹ ਜਿਹੜੇ ਖੇਤੀਬਾੜੀ ਸੈਕਟਰ ਆ, ਇਹ ਜਿਹੜੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਇਹ ਅਸਲ 'ਚ ਮੋਦੀ ਇਸ ਪਾਸੇ ਚੱਲੀ ਹੋਈ ਹੈ ਸਰਕਾਰ ਆ, ਤੇ ਪੰਜਾਬ ਹਰਿਆਣੇ ਦੇ ਸਾਰੇ ਜਿਹੜੇ ਕਿਸਾਨ ਆ ਉਹ ਡਟ ਕੇ ਇਹਦਾ ਮੁਕਾਬਲਾ ਕਰ ਰਹੇ ਨੇ, ਇਹਦਾ ਵਿਰੋਧ ਕਰ ਰਹੇ ਨੇ। ਤੇ ਇਸ ਕਰਕੇ ਅੱਜ ਅਸੀਂ ਟਰੈਕਟਰ ਮਾਰਚ ਰਾਹੀਂ ਸਾਰੇ ਲੋਕਾਂ ਨੂੰ, ਸਾਰੇ ਵਰਗਾਂ ਨੂੰ ਸੱਦਾ ਦੇ ਰਹੇ ਆ ਵੀ ਆਓ, ਇਹ ਸਾਰਿਆਂ ਦੀ ਸਾਂਝੀ ਲੜਾਈ ਆ ਤੇ ਸਾਰੇ ਲੋਕ ਜਿਹੜਾ ਆਪਣਾ ਬਣਦਾ ਬਣਦਾ ਜਿਹੜਾ ਯੋਗਦਾਨ ਇਹਦੇ 'ਚ ਪਾਈਏ ਤੇ ਇਹ ਜਿਹੜਾ ਸੰਘਰਸ਼ ਆਪਾਂ ਜਿੱਤੀਏ।
ਅੱਜ ਸੰਯੁਕਤ ਸੰਯੁਕਤ ਮੋਰਚੇ ਵੱਲੋਂ
ਇੱਧਰ ਵੇਖ।
ਉਹਨਾਂ ਨੂੰ ਅਪੀਲ ਆ ਵੀ ਸਾਰੇ ਜਾਣੇ ਇੱਕ ਵਾਰੀ ਪੰਡਾਲ ਚ ਆਓ, ਆਪਾਂ ਕੁਝ ਵਿਚਾਰ ਸਾਂਝੇ ਕਰਨੇ ਤੁਹਾਡੇ ਸਾਰਿਆਂ ਨਾਲ ਵੀ ਇਹ ਜਿਹੜਾ ਆਪਾਂ ਟਰੈਕਟਰ ਮਾਰਚ ਕਰ ਰਹੇ ਦਾ ਮਕਸਦ ਕੀ ਆ।
ਸਾਂਝੇ ਤੌਰ ਤੇ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਟਰੈਕਟਰਾਂ ਰਾਹੀਂ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਟੇਢੇ ਢੰਗ ਨਾਲ ਖਰੜਾ ਲੈ ਕੇ ਆਈ ਆ ਕੌਮੀ ਮੰਡੀ ਖੇਤੀ ਨੀਤੀ ਵਾਲਾ, ਉਹਨੂੰ ਰੱਦ ਕਰਾਉਣ ਵਾਸਤੇ ਆ।
ਜਿੰਨੇ ਚਿਰ ਸਾਨੂੰ ਸਾਡੇ ਨਿਸ਼ਾਨੇ ਦਾ ਨਾ ਪਤਾ ਹੋਊ, ਸਾਡੇ ਮਕਸਦ ਦਾ ਨਾ ਪਤਾ ਹੋਊ, ਅਸੀਂ ਲੜਾਈ ਨਹੀਂ ਲੜ ਸਕਦੇ।
ਜੇ ਖਰੜਾ ਲਾਗੂ ਹੁੰਦਾ ਤੇ ਸਾਡੀ ਜਿਹੜੀ ਆ ਮੰਡੀ ਆ ਸਰਕਾਰੀ, ਇਹ ਸਾਰੀ ਖਤਮ ਹੋ ਜਾਣੀ ਆ ਤੇ ਆਉਣ ਵਾਲੇ ਸਮੇਂ 'ਚ ਉਹ ਅਡਾਨੀਆਂ ਦਾ ਜਿਹੜਾ ਸੈਲੋ ਗੋਦਾਮ ਖੁੱਲੇ ਆ, ਉਹਨਾਂ ਨੂੰ ਜਿਹੜਾ ਅਧਿਕਾਰ ਫੁੱਲ ਦੇਣਾ ਚਾਹੁੰਦੀ ਆ ਕੇਂਦਰ ਸਰਕਾਰ ਵੀ ਅਨਾਜ ਉਹ ਖਰੀਦਣ।
ਇਸ ਕਰਕੇ ਮੇਰੀ ਅਪੀਲ ਆ ਸਾਰੇ ਭਰਾਵਾਂ ਨੂੰ, ਆਪਣੇ ਨੌਜਵਾਨ ਵੀਰਾਂ ਨੂੰ ਵੀ ਇੱਕ ਵਾਰੀ ਆਓ ਸਾਰੇ ਪੰਡਾਲ ਚ ਆਓ, ਤਾਂ ਕਿ ਆਪਾਂ ਤੁਹਾਡੇ ਨਾਲ ਕੋਈ ਗੱਲਾਂ ਸਾਂਝੀਆਂ ਕਰ ਲਈਏ, ਫਿਰ ਆਪਾਂ ਅਗਲੇ ਪੜਾਅ ਵੱਲ ਵਧਣਾ ਆ।
ਇਸ ਐਕਟ ਦੇ ਵਿੱਚ ਲਿਖਿਆ ਹੋਇਆ ਕਿ ਪਿੰਡਾਂ ਦੇ ਵਿੱਚ ਕਮੇਟੀਆਂ ਬਣਨ ਕਿਸਾਨਾਂ ਦੀਆਂ, ਉਹ ਅਨਾਜ ਇਕੱਠਾ ਕਰਕੇ ਰੱਖਣ ਤੇ ਉੱਥੋਂ ਆ ਕੇ ਵਪਾਰੀ ਜਿਹੜਾ ਖਰੀਦੂਗਾ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਹਾਲ ਦੀ ਘੜੀ
ਕਿਸਾਨ ਲਹਿਰ ਦੇ ਸ਼ਹੀਦੋਂ ਤੁਹਾਡੀ ਸੋਚ ਤੇ,
ਹਾਲ ਦੀ ਘੜੀ ਉਹ ਸੌ ਦੋ ਸੌ ਰੁਪਇਆ ਵੱਧ ਦੇ ਦੇਣਗੇ ਪਿੰਡਾਂ 'ਚ, ਕਿਸਾਨ ਖੁਸ਼ ਹੋ ਜਾਊਗਾ ਵੀ ਮੈਨੂੰ ਮੰਡੀ ਨਹੀਂ ਜਾਣਾ ਪਿਆ, ਮੇਰੇ ਘਰੋਂ ਫਸਲ ਚੁੱਕੀ ਗਈ ਆ।
ਕਿਸਾਨ ਲਹਿਰ ਦੇ ਸ਼ਹੀਦੋਂ ਤੁਹਾਡੀ ਸੋਚ ਤੇ, ਕਿਸਾਨ ਲਹਿਰ ਦੇ ਸ਼ਹੀਦੋਂ ਤੁਹਾਡਾ ਰਾਜ ਅਧੂਰਾ,
ਪਰ ਜਦੋਂ ਆਹ ਮੰਡੀ ਖਤਮ ਹੋ ਗਈ, ਫਿਰ ਉਹੀ ਜਿਹੜਾ ਅਨਾਜ ਸੌ ਰੁਪਇਆ ਵੱਧ ਖਰੀਦਿਆ ਸੀ, ਉਹ ਪੰਜ ਸੌ ਰੁਪਇਆ, ਹਜ਼ਾਰ ਰੁਪਇਆ ਘੱਟ ਖਰੀਦੂਗੀ, ਜਿਵੇਂ ਬਿਹਾਰ ਦੇ ਵਿੱਚ ਹੋ ਰਿਹਾ।
ਕਿਸਾਨ ਲਹਿਰ ਦੇ ਸ਼ਹੀਦੋਂ ਤੁਹਾਡੇ ਰਾਜ ਅਧੂਰੇ,
ਉਹਦੇ ਨਾਲ ਮੰਡੀ ਤਬਾਹ ਹੋ ਗਈ, ਉਹਦੇ ਨਾਲ ਜਨਤਕ ਵੰਡ ਪ੍ਰਣਾਲੀ ਜਿਹੜੀ ਅੱਸੀ ਕਰੋੜ ਲੋਕਾਂ ਦਾ ਭੋਜਨ ਸਰਕਾਰ ਦਿੰਦੀ ਆ, ਉਹ ਸਾਰਾ ਖਤਮ ਹੋਊਗਾ।
ਕਿਸਾਨਾਂ ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ। ਸੈਂਟਰ ਦੀ ਮੋਦੀ ਹਕੂਮਤ ਮੁਰਦਾਬਾਦ।
ਜ਼ਮੀਨਾਂ ਦੀ ਆਮਦਨ ਘਟੂਗੀ, ਜ਼ਮੀਨਾਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਜਾਣਗੀਆਂ ਤੇ ਸਾਰਾ ਬਾਜ਼ਾਰ ਜਿਹੜਾ ਚੱਲਦਾ ਖੇਤੀ ਤੋਂ, ਉਹ ਸਾਰਾ ਖਤਮ ਹੋਊਗਾ।
ਕਿਸਾਨਾਂ ਦੇ ਝੂਠੇ ਪਰਚੇ ਦਰਜ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਕਿਸਾਨਾਂ ਦੇ ਝੂਠੇ ਪਰਚੇ ਦਰਜ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਕਰਕੇ ਸਮੁੱਚੇ ਲੋਕਾਂ ਦੀ ਲੜਾਈ ਆ। ਇਸ ਲੜਾਈ ਦੇ ਵਿੱਚ ਵੱਧ ਚੜ੍ਹ ਕੇ ਸਾਰੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਦੇ ਵਿੱਚ ਸ਼ਾਮਲ ਹੋ।
ਕਿਸਾਨਾਂ ਮਜ਼ਦੂਰਾਂ।
ਹਾਂਜੀ, ਕੀ ਕਹਿੰਦੇ ਜੀ?
ਅਸੀਂ ਤੇਰਾਂ ਮਹੀਨੇ ਸੰਘਰਸ਼ ਲੜਿਆ ਤੇ ਮੋਦੀ ਸਰਕਾਰ ਜੋ ਵੀ ਉਹ ਮੰਗਾਂ ਸਾਡੀਆਂ ਲੜਦੀਆਂ ਆਉਂਦੀਆਂ ਵਾ, ਜਿੰਨਾ ਚਿਰ ਉਹਨਾਂ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ, ਇਹ ਇਦਾਂ ਹੀ ਛੱਬੀ ਹੋਰ ਸੰਘਰਸ਼ ਤੇਜ਼ ਕੀਤਾ ਜਾਊਗਾ। ਇਹ ਸਾਡੀਆਂ ਅੱਜ ਚਾਰ ਕਿਸਾਨ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਮਹੂਰੀ ਕਿਸਾਨ ਸਭਾ ਪੰਜਾਬ, ਕ੍ਰਾਂਤੀਕਾਰੀ ਆਪਦੇ ਕਿਰਤੀ ਕਿਸਾਨ ਯੂਨੀਅਨ ਸਾਂਝਾ ਸੰਘਰਸ਼ ਲੜ ਰਹੇ ਆ। ਇਹ ਤੋਂ ਵੀ ਹੋਰ ਸੰਘਰਸ਼ ਤੇਜ਼ ਕੀਤਾ ਜਾਊਗਾ ਜੇ ਸਾਡੇ ਮੋਦੀ ਸਰਕਾਰ ਤੇ ਕੰਨਾਂ ਤੇ ਜੂੰ ਨਾ ਸਰਕੀ ਤੇ ਹੋਰ ਸੰਘਰਸ਼ ਤੇਜ਼ ਕਰਾਂਗੇ।
ਮੋਦੀ ਸਰਕਾਰ ਦੇ ਬਰਖਲਾਫ ਅੱਜ ਅਸੀਂ ਫਤਿਹਗੜ੍ਹ ਚੂੜੀਆਂ ਤੇ ਅੱਜ ਇੱਕ ਟਰੈਕਟਰ ਮਾਰਚ ਕਰ ਰਹੇ ਆ। ਇਹ ਸਾਡੀ ਕਿਸਾਨੀ ਤੇ ਜਵਾਨੀ, ਜਵਾਨੀ ਵੀ ਸਾਡੀ ਖੁੱਸ ਰਹੀ ਆ। ਸਾਡੇ ਸਾਡੇ ਪੰਜਾਬ ਦੇ ਵਿੱਚ ਇੰਨਾ ਨਸ਼ਾ ਅੱਤੋਂ ਪਰਾਂ, ਇਸ ਕਰਕੇ ਅਸੀਂ ਇਹ ਮੋਦੀ ਸਰਕਾਰ ਨੂੰ ਪਿੱਟ ਸਿਆਪਾ ਕਰ ਰਹੇ ਆ ਵੀ ਇਹ ਜਿਹੜੀ ਸਾਡੀ ਜਵਾਨੀ ਤੇ ਕਿਸਾਨੀ ਆ, ਮੰਡੀਆਂ ਸਾਡੀਆਂ ਜਿਹੜੀਆਂ ਖੁੱਸ ਜਾਣੀਆਂ ਨੇ, ਮਜ਼ਦੂਰ ਵਿਹਲੇ ਹੋ ਜਾਣੇ ਨੇ, ਸਾਰੇ ਕਾਰੋਬਾਰ ਠੱਪ ਹੋ ਜਾਣੇ ਨੇ।
ਸੁਰਿੰਦਰ ਸਿੰਘ ਜੀ,
ਇਸ ਕਰਕੇ ਅਸੀਂ ਇਹ ਬੇਨਤੀ ਕਰਨੀ ਆ, ਇਹ ਟਰੈਕਟਰਾਂ 'ਚ ਮਾਰਚ ਇਸ ਕਰਕੇ ਕਰ ਰਹੇ ਆ, ਪਿੱਟ ਸਿਆਪਾ ਕਰ ਰਹੇ ਆ ਮੋਦੀ ਸਰਕਾਰ ਦਾ ਵੀ ਇਹ ਦੂਜਾ ਨਾਗਰਿਕ ਦਾ ਸਾਨੂੰ ਇਹ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ, ਸਾਡੀ ਮੰਡੀ ਸਰਕਾਰ ਜਿਹੜੀ ਆ ਇਹ ਪੱਕੀ ਹੋਵੇ। ਅਸੀਂ ਇਹਨਾਂ ਨੂੰ ਮ- ਦਾਣਾ ਮੰਗੇ ਇੱਥੇ ਛੁੱਟੀਏ, ਪ੍ਰਾਈਵੇਟ ਵਾਲੇ ਜਿਹੜੇ ਇਹਨਾਂ ਨੂੰ ਭਜਾਏ ਜਾਣ, ਅਡਾਨੀ ਅੰਬਾਨੀ ਜਿਹੜੇ ਨੇ ਉਹ ਕਬਜ਼ਾ ਕਰ ਰਹੇ ਨੇ ਸਾਡੇ ਉੱਤੇ। ਤੇ ਇਸ ਕਰਕੇ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਵੀ ਇਹ ਟਰੈਕਟਰ ਮਾਰਚ ਤਾਂ ਕਰਕੇ ਕਰ- ਕਰਨੇ ਆ, ਚਾਰ ਜਥੇਬੰਦੀਆਂ ਇਕੱਠੀਆਂ ਹੋ ਕੇ ਕਰ ਗਏ ਆ ਵੀ ਇਹ ਜਿਹੜਾ ਸਾਡਾ ਸਿਆਪਾ ਇਹ ਗਲੋਂ ਲਹਿ ਜੇ।
ਸਭ ਤੋਂ ਪਹਿਲਾਂ ਤੇ ਬਾਠ ਸਾਹਿਬ, ਅਸੀਂ ਪ੍ਰੈਸ ਦਾ ਕੋਟ-ਕੋਟ ਧੰਨਵਾਦ ਕਰਦੇ ਹਾਂ, ਜਿਹੜਾ ਇਹ ਸੰਘਰਸ਼ ਦਾ ਵੱਡਾ ਹਿੱਸਾ ਬਣੇ ਨੇ ਤੇ ਪੂਰੀ ਦੁਨੀਆ ਦੇ ਵਿੱਚ ਆਪਣੀ ਆਵਾਜ਼ ਪਹੁੰਚਾ ਰਹੇ ਨੇ। ਦੂਸਰੀ ਧੰਨਵਾਦ ਕਰਦੇ ਹਾਂ ਅੱਜ ਨੌਜਵਾਨਾਂ ਦਾ, ਜਿਨ੍ਹਾਂ ਨੇ ਇਸ ਕਾਲੀ ਆਜ਼ਾਦੀ ਨੂੰ ਪਛਾਣ ਲਿਆ ਵਾ ਕਿ ਆਜ਼ਾਦੀ ਜਿਹੜੀ ਆਈ ਆ, ਇਹ ਸਰਕਾਰਾਂ ਨੇ ਝੂਠਾ ਨਾਟਕ ਕੀਤਾ ਵਾ, ਡਰਾਮਾ ਕੀਤਾ ਵਾ, ਆਜ਼ਾਦੀ ਅਸਲੀ ਨਹੀਂ ਆਈ। ਜਿਹੜਾ ਭਗਤ ਸਿੰਘ ਚਾਹੁੰਦੇ ਸੀ ਕਿ ਮਨੁੱਖ ਦੀ ਲੁੱਟ ਮਨੁੱਖ ਦੇ ਹੱਥੋਂ ਖਤਮ ਕਰਨੀ ਆ, ਉਸ ਆਜ਼ਾਦੀ ਵਾਸਤੇ ਸਾਨੂੰ ਅਜੇ ਉਹ ਲੜਨਾ ਪੈਣਾ ਵਾ। ਇਸ ਕਰਕੇ ਮੈਂ ਨੌਜਵਾਨਾਂ ਦਾ ਬਹੁਤ ਕੋਟ-ਕੋਟ ਧੰਨਵਾਦ ਕਰਦਾ ਵਾਂ ਤੇ ਜਿਨ੍ਹਾਂ ਨੇ ਅੱਜ ਪੂਰੇ ਭਾਰਤ ਅੰਦਰ ਟਰੈਕਟਰ ਜਿਹੜੇ ਆਪਣੇ ਸੜਕਾਂ ਤੇ ਲਿਆ ਕੇ ਇਹ ਮੋਦੀ ਸਰਕਾਰ ਦੀਆਂ ਅੱਖਾਂ ਖੋਲ ਦੇਣੀਆਂ ਨੇ। ਤੇ ਮੋਦੀ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਆ, ਬਾਰਾਂ ਮਹੀਨੇ ਤੋਂ ਲਗਭਗ ਕਿਸਾਨਾਂ ਨੂੰ ਬਾਰਡਰਾਂ ਤੇ ਬਿਠਾਇਆ ਹੋਇਆ ਵਾ, ਉਹਨਾਂ ਦੀ ਅੱਖਾਂ ਖੋਲ ਕੇ ਇਹ ਦੱਸ ਦੱਸਣਾ ਵਾ ਕਿ ਸਾਨੂੰ ਪਤਾ ਵਾ ਕਿ ਆਜ਼ਾਦੀ ਜਿਹੜੀ ਕਾਲੀ ਆ, ਅਸਲੀ ਆਜ਼ਾਦੀ ਲਿਆਉਣ ਵਾਸਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਵੀ ਕੁਰਬਾਨੀ ਕਰਨੀ ਪਈ, ਅਸੀਂ ਤਗੜੇ ਹੋ ਕੇ ਕਰਾਂਗੇ। ਇਕੱਲਾ ਟਰੈਕਟਰ ਮਾਰਚ ਨਹੀਂ ਕਰ ਰਹੇ। ਇਸ ਕਰਕੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਤੇ ਜਿਹੜੇ ਮੋਦੀ ਸਰਕਾਰ ਤਰ੍ਹਾਂ ਤਰ੍ਹਾਂ ਦੇ ਕਾਰਪੋਰੇਟ ਘਰਾਣਿਆਂ ਦੇ ਆਖੇ ਜਿਹੜੇ ਇੱਥੇ ਕਾਨੂੰਨ ਘੜ ਰਹੀ ਆ, ਉਹਨਾਂ ਨੂੰ ਰੱਦ ਕਰਵਾਵਾਂਗੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਛੱਬੀ ਜਨਵਰੀ ਨੂੰ ਜੋ ਟਰੈਕਟਰ ਮਾਰਚ ਕੱਢ ਰਹੇ ਹਾਂ, ਉਹ ਪੂਰਾ ਹਿੰਦੁਸਤਾਨ ਦੇ ਵਿੱਚ ਅੱਜ ਜੋ ਕਹਿ ਰਹੇ ਆਜ਼ਾਦੀ ਆ, ਅਸੀਂ ਕਹਿੰਦੇ ਆਜ਼ਾਦੀ ਨਹੀਂ ਬਰਬਾਦੀ ਆ। ਇਸ ਬਰਬਾਦੀ ਨੂੰ ਦੱਸਣ ਵਾਸਤੇ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਜੋ ਤੁਸੀਂ ਕਾਲੇ ਕਾਨੂੰਨ ਲਿਆਂਦੇ ਨੇ, ਉਹ ਰੱਦ ਕਰਕੇ ਫਿਰ ਤੁਸੀਂ ਸ਼ੁਰੂ ਕਰ ਦਿੱਤੇ ਨੇ। ਤਕਰੀਬਨ ਪਿਛਲੇ ਸਮੇਂ ਜਦੋਂ ਦਿੱਲੀ ਮੋਰਚਾ ਲੱਗਾ, ਬੜੇ ਲੰਮੇ ਮੋਰਚੇ ਤੋਂ ਬਾਅਦ ਇਹ ਕਾਨੂੰਨ ਵਾਪਸ ਲੈ ਲਏ, ਪਰ ਲਿਖਤੀ ਰੂਪ ਵਿੱਚ ਉਹ ਕਾਨੂੰਨ ਵਾਪਸ ਨਹੀਂ ਲਏ, ਦੁਬਾਰਾ ਲਾਗੂ ਕਰ ਦਿੱਤੇ। ਪਿਛਲੀ ਤੇਰਾਂ ਫਰਵਰੀ ਤੋਂ ਲੈ ਕੇ ਜੋ ਸਾਡਾ ਦਿੱਲੀ ਜਾਣ ਵਾਸਤੇ ਪ੍ਰੋਗਰਾਮ ਬਣਿਆ ਸੀ, ਉਹ ਇਹਨਾਂ ਨੇ ਸਾਨੂੰ ਦਿੱਲੀ ਬਾਰਡਰ ਤੇ, ਹਰਿਆਣਾ ਵਾਲੇ ਬਾਰਡਰ ਤੇ ਕੰਧਾਂ ਕਰਕੇ ਸੜਕਾਂ ਤੇ ਰੋਕਤਾ, ਜੋ ਕਿ ਮੋਰਚਾ ਚੱਲ ਰਿਹਾ ਏ। ਉਸੇ ਮੋਰਚੇ ਦੇ ਵਿੱਚ ਸਾਡੇ ਮਹਾਨ ਯੋਧੇ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਮਰਨ ਵਰਤੇ ਬੈਠੇ ਨੇ, ਅੱਜ ਉਹਨਾਂ ਨੂੰ ਦੋ ਮਹੀਨੇ ਹੋ ਚੱਲੇ ਨੇ। ਇਸ ਕਰਕੇ ਅਸੀਂ ਪਿੰਡ ਪਿੰਡ, ਘਰ ਘਰ, ਪੂਰੇ ਹਿੰਦੁਸਤਾਨ ਦੇ ਵਿੱਚ ਸੁਨੇਹਾ ਦੇ ਰਹੇ ਹਾਂ ਕਿ ਅੱਜ ਛੱਬੀ ਮਾਰਚ ਨੂੰ ਟਰੈਕਟਰ ਮਾਰਚ ਕੱਢ ਕੇ ਇਹ ਜੋ ਮੋਰਚਾ ਜਿੱਤਣ ਵੱਲ ਅਸੀਂ ਲੈ ਕੇ ਚੱਲੀਏ ਤੇ ਚੱਲ ਰਹੇ ਹਾਂ। ਇਸ ਸੰਘਰਸ਼ ਸਾਡਾ ਚੱਲਦਾ ਰਹੇਗਾ। ਅਸੀਂ ਇਸ ਮੋਰਚੇ ਨੂੰ ਚਾਰ ਚੰਨ ਲਾਉਣ ਵਾਸਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ, ਇਸੇ ਤਰ੍ਹਾਂ ਹੀ ਇਹ ਮੋਰਚੇ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਵਾਓ।
ਟਰੈਕਟਰ ਮਾਰਚ ਹੈ ਜੀ ਛੱਬੀ ਜਨਵਰੀ ਨੂੰ ਕਿਸਾਨਾਂ ਦਾ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਕੀ ਕਹਿੰਦੇ ਤੁਸੀਂ? ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਪਹੁੰਚੇ।
ਦੇਖੋ, ਸਾਡੀ ਸਾਰੇ ਕਿਸਾਨੀ ਭਾਈਚਾਰੇ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਆਪਣੇ ਵੱਲੋਂ ਕਿ ਜਿਹੜਾ ਕਿਸਾਨੀ ਦੇ ਉੱਤੇ ਅੱਜ ਸਰਕਾਰਾਂ ਰਲ ਮਿਲ ਕੇ ਹਮਲਾ ਕਰ ਰਹੀਆਂ ਨੇ। ਅੱਜ ਅਸੀਂ ਜੋ ਛੱਬੀ ਜਨਵਰੀ ਵਾਲੇ ਦਿਨ ਜੋ ਮੋਰਚੇ ਦੀ, ਜੋ ਮਾਰਚ ਦੀ ਕਾਲ ਦਿੱਤੀ ਗਈ ਸੀ, ਉਹ ਜਿਹੜੀਆਂ ਕਿਸਾਨੀ ਨੂੰ ਦਬਾਇਆ ਜਾ ਰਿਹਾ ਵਾ ਔਰ ਜਿਹੜੇ ਧੱਕੇ ਨਾਲ ਕਾਨੂੰਨ ਜਿਹੜੇ ਕਿਸਾਨਾਂ ਦੇ ਉੱਤੇ ਥੋਪੇ ਜਾ ਰਹੇ ਆ, ਔਰ ਸਾਡੇ ਜਿਹੜੇ ਲੀਡਰ ਨੇ ਉਹ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਅਸੀਂ ਇਹ ਕਿਸਾਨੀ ਮਾਰਚ ਕੱਢਣ ਜਾ ਰਹੇ ਹਾਂ। ਔਰ ਅਸੀਂ ਸਾਰੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਰਲ ਮਿਲ ਕੇ ਇਸ ਮਾਰਚ ਦੇ ਵਿੱਚ ਵੱਧ ਚੜ੍ਹ ਕੇ ਆਪਾਂ ਹਿੱਸਾ ਲਈਏ, ਤਾਂ ਜੋ ਜਿਹੜੇ ਧੱਕੇ ਨਾਲ ਕਿਸਾਨੀ ਦੇ ਉੱਤੇ ਕਾਨੂੰਨ ਥੋਪੇ ਜਾ ਰਹੇ ਆ, ਉਹਨਾਂ ਤੋਂ ਉਹਨਾਂ ਨੂੰ ਰੱਦ ਕਰਵਾਇਆ ਜਾ ਸਕੇ। ਔਰ ਆਉਣ ਵਾਲੇ ਸਮੇਂ 'ਚ ਇਕੱਲਾ ਕਿਸਾਨ ਹੀ ਨਹੀਂ, ਇਹ ਸਾਡੀ ਦੁਕਾਨਦਾਰ ਵੀਰ ਔਰ ਸਾਡੀ ਮਾਰਕੀਟ ਵੀ ਜਿਹੜੀ ਆ ਸਾਡੀ ਜਿਹੜੀ ਇਹ ਸਾਰੀ ਦੀ ਸਾਰੀ ਖਤਮ ਕਰਨ ਦੀ ਜਿਹੜੀ ਇਹਨਾਂ ਦੀ ਪਲੈਨਿੰਗ ਆ, ਉਹ ਉਹਨੂੰ ਰਲ ਮਿਲ ਕੇ ਜਿਹੜੀ ਆ ਠੱਲ ਪਾਈ ਜਾਵੇ। ਸੋ ਅਸੀਂ ਸਾਰਿਆਂ ਨੂੰ ਲਾਸਟ ਵਿੱਚ ਇਹੋ ਅਪੀਲ ਕਰਦੇ ਹਾਂ, ਉਹ ਰਲ ਮਿਲ ਕੇ ਇਹ ਜਿਹੜੇ ਮੋਰਚੇ ਦੀ ਜਿਹੜੀ ਕਿਸਾਨੀ ਮਾਰਚ ਸ਼ੁਰੂ ਹੋਣ ਜਾ ਰਿਹਾ ਵਾ ਫਤਿਹਗੜ ਚੂੜੀਆਂ ਮੰਡੀ ਦੇ ਵਿੱਚੋਂ, ਰਲ ਮਿਲ ਕੇ ਇਹਦਾ ਸਾਥ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।